ਸਤ ਸਾਹਿਬ ਦਰਸ਼ਕੋ, ਮਨੁੱਖ ਭਗਤੀ ਸੁੱਖ ਸਹੂਲਤਾਂ ਪ੍ਰਾਪਤ ਕਰਨ ਲਈ ਕਰਦਾ ਹੈ, ਪਰ ਅਕਸਰ ਭਗਤੀ ਕਰਦੇ ਕਰਦੇ ਵੀ ਮਨੁੱਖ ਨੂੰ ਉਹ ਸੁੱਖ ਕਦੇ ਪ੍ਰਾਪਤ ਨਹੀਂ ਹੁੰਦੇ। ਅਜਿਹੀ ਹੀ ਕਹਾਣੀ ਹੈ ਸੰਗਰੂਰ ਦੀ ਰਹਿਣ ਵਾਲੀ Jatinder Kaur ਜੀ ਦੀ, ਜਿਨ੍ਹਾਂ ਨੇ ਸਾਰੇ ਦੇਵੀ ਦੇਵਤਿਆਂ ਤੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਮੱਥਾ ਟੇਕਿਆ, ਹਰ ਰੋਜ਼ ਗੁੱਗਾ ਦੀ ਸਮਾਧੀ ਤੇ ਸੇਵਾ ਵੀ ਕੀਤੀ, ਪਰ ਸਭ ਕੁਝ ਕਰਨ ਦੇ ਬਾਵਜੂਦ ਉਹਨਾਂ ਦੇ ਘਰ ਵਿੱਚੋਂ ਸੱਪ ਨਿਕਲਣੇ ਬੰਦ ਨਹੀਂ ਹੋਏ। ਭਗਤੀ ਕਰਦੇ ਕਰਦੇ ਵੀ 150 ਬੀਘਾ ਜ਼ਮੀਨ ਵਿਕ ਗਈ। ਪੁਲਿਸ ਵੱਲੋਂ ਵੀ ਰੋਜ਼ਾਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਸ ਪਰੇਸ਼ਾਨੀ ਭਰੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਮੋੜ ਆਇਆ ਜਿਸ ਨੇ ਬਦਲ ਦਿੱਤੀ Jatinder Kaur ਜੀ ਦੀ ਜ਼ਿੰਦਗੀ। ਇਹਨਾਂ ਨੂੰ ਮਿਲੀ satlok ashram ਬਰਵਾਲਾ ਦੀ ਰਾਹ, ਜਿੱਥੇ ਮਿਲਿਆ ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ। satlok ashram ਬਰਵਾਲਾ ਦੇ ਵਿੱਚ ਅਜਿਹਾ ਕੀ ਮਿਲਿਆ ਜਿਸ ਨਾਲ ਇਹਨਾਂ ਦੇ ਘਰ ਵਿੱਚ ਆਈ ਸ਼ਾਂਤੀ ਅਤੇ ਬੇਟੇ ਨੂੰ ਮਿਲੀ ਬੈਂਕ ਵਿੱਚ ਨੌਕਰੀ। ਆਓ ਸੁਣਦੇ ਹਾਂ Jatinder Kaur ਜੀ ਦੀ ਸੱਚੀ ਕਹਾਣੀ ਉਹਨਾਂ ਦੀ ਆਪਣੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ Jatinder Kaur ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮੈਸਮਪੁਰ, ਜ਼ਿਲ੍ਹਾ ਸੰਗਰੂਰ, ਪੰਜਾਬ ਤੋਂ ਜੀ।
sant rampal ji maharaj ਜੀ ਤੋਂ ਨਾਮ ਦੀਕਸ਼ਾ ਲੈਣ ਤੋਂ ਪਹਿਲਾਂ ਤੁਸੀਂ ਕਿਹੜੀ ਭਗਤੀ ਸਾਧਨਾ ਕਰਦੇ ਸੀ?
sant rampal ji maharaj ਜੀ ਤੋਂ ਨਾਮ ਦੀਕਸ਼ਾ ਲੈਣ ਤੋਂ ਪਹਿਲਾਂ ਜੀ ਅਸੀਂ ਸਾਰੇ ਦੇਵ ਦੇਵਤਿਆਂ ਦੀ ਪੂਜਾ ਕਰਦੇ ਤੇ ਜੀ, ਗੁਰਦੁਆਰੇ ਵੀ ਜਾਂਦੇ ਤੇ ਜੀ, ਅਸੀਂ ਖਾਸ ਤੌਰ ਤੇ ਗੁੱਗਾ ਜੀ ਦੀ ਸੇਵਾ ਕਰਦੇ ਤੇ ਜੀ।
ਗੁੱਗਾ ਜੀ ਦੀ ਸੇਵਾ ਕਿਸ ਤਰ੍ਹਾਂ ਕਰਦੇ ਸੀਗੇ?
ਅਸੀਂ ਨੇ ਜੀ ਬਾਗੜ ਤੋਂ ਲਿਆ ਕੇ ਇੱਟਾਂ ਗੁੱਗਾ ਜੀ ਦੀ ਸਪੈਸ਼ਲ ਜਗ੍ਹਾ ਬਣਾਈ ਹੋਈ ਤੀ ਜੀ, ਕਿਸੇ ਦੇ ਖੇਤ ਵਿੱਚ ਜਿੱਥੇ ਜਗ੍ਹਾ ਤੀ ਜੀ, ਉੱਥੇ ਅਸੀਂ ਗੁੱਗਾ ਜੀ ਦੀ ਸਮਾਧ ਬਣਾਈ ਤੀ ਜੀ। ਸਪੈਸ਼ਲ ਤੌਰ 'ਤੇ ਸਾਨੂੰ ਜ਼ਿੰਮੇਵਾਰੀ ਤੀ ਜੀ, ਅਸੀਂ ਉਹਨਾਂ ਦੀ ਸੇਵਾ ਕਰਨੀ ਹੁੰਦੀ, ਹਰ ਰੋਜ਼ ਜੋਤੀ ਲਗਾਉਂਦੇ ਤੇ ਉੱਥੇ ਜਾ ਕੇ ਜੀ।
ਜਦੋਂ ਤੁਸੀਂ ਗੁਰਦੁਆਰੇ ਵੀ ਜਾਂਦੇ ਸੀ, ਤੁਸੀਂ ਮੰਦਿਰ 'ਚ ਦੇਵੀ ਦੇਵਤਿਆਂ ਦੀ ਪੂਜਾ ਵੀ ਕਰਦੇ ਸੀ, ਗੁੱਗੇ ਦੀ ਜੋਤ ਵੀ ਲਾਉਂਦੇ ਸੀ, ਤਾਂ ਇਸ ਭਗਤੀ ਸਾਧਨਾ ਦੇ ਨਾਲ ਤੁਹਾਨੂੰ ਕੀ ਕੀ ਲਾਭ ਪ੍ਰਾਪਤ ਹੋਏ?
ਸਰ, ਲਾਭ ਤਾਂ ਜੀ ਸਾਨੂੰ ਕੀ ਹੋਣਾ ਤੀ, ਸਾਡੇ ਤਾਂ ਦਿਨੋਂ ਦਿਨ ਸਾਡੇ ਨੁਕਸਾਨ ਹੋ ਰਹੇ ਤੇ ਜੀ। ਸਾਡੇ 150 ਵਿੱਘੇ ਜ਼ਮੀਨ ਤੀ ਜੀ, ਜਦ ਕਿ ਮੇਰੇ ਪਿਓ ਨੇ ਜੀ ਮੇਰਾ 7 ਕਿੱਲਿਆਂ 'ਤੇ ਰਿਸ਼ਤਾ ਕੀਤਾ ਤੀ ਜੀ, 35 ਵਿੱਘੇ 'ਤੇ। ਜਦੋਂ ਇਹਨਾਂ ਨੇ ਜੀ ਸਾਰੀ ਇਸੇ ਤਰ੍ਹਾਂ ਨੁਕਸਾਨ ਹੁੰਦੇ ਹੁੰਦੇ ਜੀ ਸਾਡਾ ਸਾਰੀ ਜ਼ਮੀਨ ਇੱਕੋ ਦਿਨ ਜੀ ਸਾਰੀ ਜ਼ਮੀਨ 'ਤੇ ਵੇਚ ਕੇ ਘਰ ਨੂੰ ਆ ਗਏ ਜੀ। ਇਹ ਦਿਨੋਂ ਦਿਨ ਸਾਡੇ ਲਾਭ ਹੋਣ ਦੀ ਬਜਾਏ ਜੀ ਸਾਨੂੰ ਨੁਕਸਾਨ ਹੀ ਹੋ ਰਹੇ ਤੇ ਸਾਰਾ ਕੁਛ ਵਿਕ ਗਿਆ ਜੀ, ਜਮੀ ਖਤਮ ਕਹਾਣੀ ਹੋ ਗਈ ਜੀ ਸਾਡੀ। ਅਸੀਂ ਬਹੁਤ ਦੁਖੀ ਹੋ ਰਹੇ ਤੇ ਜੀ ਅਸੀਂ।
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਗੁੱਗੇ ਦੀ ਪੂਜਾ ਵੀ ਕਰਦੇ ਸੀ, ਬਾਗੜ ਤੋਂ ਲਿਆ ਕੇ ਤੁਸੀਂ ਇੱਟਾਂ ਵੀ ਰੱਖੀਆਂ ਹੋਈਆਂ ਸੀ, ਜੋਤ ਵੀ ਲਾਉਂਦੇ ਸੀ, ਤੇ ਦਿਨ ਬ ਦਿਨ ਜਿਹੜੀ ਤੁਹਾਡੀ 150 ਵਿੱਘਾ ਜ਼ਮੀਨ ਸੀ ਉਹ ਵੀ ਵਿਕ ਗਈ। ਫਿਰ sant rampal ji maharaj ਜੀ ਦੇ ਵਿੱਚ ਸ਼ਰਨ ਦੇ ਵਿੱਚ ਕਿਸ ਤਰ੍ਹਾਂ ਆਏ?
ਸਾਡੇ ਜੀ ਗੁਆਂਢ 'ਚ ਇੱਕ ਭਗਤ ਜੀ ਰਹਿੰਦੇ ਤੇ ਜੀ, ਉਹਨਾਂ ਨੇ ਸਾਨੂੰ ਦੱਸਿਆ, ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਸਾਡੇ ਨਾਲ ਬਰਵਾਲੇ ਚੱਲੋ, ਸਤਸੰਗ ਸੁਣੋ, ਗਿਆਨ ਨੂੰ ਸਮਝੋ। ਤੁਸੀਂ ਥਾਂ ਥਾਂ ਮੱਥੇ ਟੇਕਦੇ ਹੋ ਜੀ, ਸੋ ਇੱਥੋਂ ਤੁਹਾਨੂੰ ਕੁਛ ਨਹੀਂ ਮਿਲਣਾ ਜੀ, ਤੁਸੀਂ ਇੱਕ ਵਾਰੀ ਸਾਡੇ ਕਹੇ ਤੋਂ ਬਰਵਾਲੇ ਚੱਲੋ ਜੀ, ਸਤਸੰਗ ਸੁਣੋ, ਗਿਆਨ ਸਮਝੋ ਜੀ। ਫਿਰ ਅਸੀਂ ਸਾਡੇ ਭਗਤ ਜੀ ਬਾਗੇ ਜੀ ਨਾਲ ਭੇਜਤੇ ਵੀ ਚਲੋ ਤੁਸੀਂ ਸੁਣੋ ਪਹਿਲਾਂ ਸਤਸੰਗ ਜੀ। ਜਦੋਂ ਉਹ ਗਏ ਜੀ, ਉਹਨਾਂ ਨੇ ਸਤਸੰਗ ਸੁਣਿਆ, ਮੈਨੂੰ ਉੱਥੋਂ ਹੀ ਉਹਨਾਂ ਨੇ ਫੋਨ ਕੀਤਾ, ਕਹਿੰਦੇ ਜੀ ਬਹੁਤ ਵਧੀਆ ਗਿਆਨ ਹੈ ਵੀ ਮੈਂ ਨਾਮ ਲੈਣਾ। ਮੈਂ ਕਿਹਾ ਜੀ ਨਹੀਂ, ਆਪਾਂ ਤਾਂ ਲੈਣਾ ਨਹੀਂ ਹਲੇ, ਵੀ ਆਪਾਂ ਨੂੰ ਬਹੁਤ ਦੁਖੀ ਹਾਂ, ਆਪਾਂ ਇਹਨਾਂ ਨੂੰ ਕਿਵੇਂ ਛੱਡ ਦਾਂਗੇ ਹੈ ਨਾ, ਇਹਨਾਂ ਦੀ ਪੂਜਾ ਕਰਦੇ ਹਾਂ ਜਿਹੜੀ ਆਪਾਂ ਗੁੱਗੇ ਦੀ, ਆਪਾਂ ਤਾਂ ਇੱਕ ਦਿਨ ਵੀ ਜੋਤ ਨਹੀਂ ਲਾਉਂਦੇ, ਉਹਦੇ ਨਾਲ ਵੀ ਆਪਾਂ ਤਾਂ ਨੁਕਸਾਨ ਹੁੰਦਾ। ਘਰੇ ਸੱਪ ਨਿਕਲਦੇ ਤੇ ਜੀ, ਹਰ ਰੋਜ਼ ਦੋ ਦੋ ਸੱਪ ਸਾਡੇ ਘਰੇ ਆਉਣੇ ਜੀ। ਫਿਰ ਜੀ ਅਗਲੀ ਵਾਰੀ ਫੇਰ ਸਾਡੇ ਭਗਤ ਜੀ ਵਾਗੇ ਵੀ ਇਹਨਾਂ ਨੇ ਸੋਚਿਆ ਵੀ ਕਹਿੰਦੇ ਵੀ ਚਲੋ ਇੱਕ ਵਾਰੀ ਮੈਂ ਫੇਰ ਵਗ ਜਾ ਹੈ ਨਾ, ਇਹਨਾਂ ਨੂੰ ਬਹੁਤ ਵਧੀਆ ਲੱਗਿਆ ਜੀ ਪਰਮਾਤਮਾ ਦਾ ਗਿਆਨ, ਗੁਰੂ ਜੀ ਦੇ ਸਤਸੰਗ ਸੁਣਦੇ ਤੇ। ਚਲੋ ਜੀ ਇਹ ਮੈਨੂੰ ਕਹਿੰਦੇ ਦੁਬਾਰਾ ਫਿਰ ਇਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਮੈਂ ਤਾਂ ਜੀ ਨਾਮ ਲੈਣਾ, ਤੁਸੀਂ ਆਪਦੀ ਮਰਜ਼ੀ ਕਰਿਓ। ਚਲੋ ਜੀ ਮੈਂ ਇਹਨਾਂ ਨੂੰ ਕਹਿਣ ਲੱਗ ਗਈ ਜੀ ਫੋਨ 'ਤੇ ਹੀ, ਮੈਂ ਕਿਹਾ ਵੀ ਆਪਦੀ ਜੇ ਤੁਸੀਂ ਕਿਤੇ ਲਿਆਵੋਗੇ ਨਾ, ਕੋਈ ਮੱਥਾ ਟੇਕੋਗੇ ਜਾਂ ਕੋਈ ਭਗਤੀ ਕਰੋਗੇ, ਉਹਦੇ ਵਿੱਚ ਅਸੀਂ ਨਹੀਂ ਕੋਈ ਦਖਲਅੰਦਾਜ਼ੀ ਕਰਦੇ, ਤੁਸੀਂ ਉਹ ਕਰੋਗੇ। ਇਹ ਕਹਿੰਦੇ ਜੀ ਠੀਕ ਹੈ। ਚਲੋ ਜੀ ਜਦੋਂ ਭਗਤ ਜੀ ਨਾਮ ਲੈ ਕੇ ਘਰੇ ਆ ਗਏ, ਅਗਲੀ ਵਾਰੀ ਇਹ ਅਗਲੇ ਸਮਾਗਮ 'ਤੇ ਜੀ ਫੇਰ ਵਗ ਗਏ। ਇਹ ਮੈਨੂੰ ਕਹਿਣ ਲੱਗ ਗਏ, ਮੈਂ ਕਿਹਾ ਵੀ, ਕਹਿੰਦੇ ਵੀ ਤੁਸੀਂ ਚੱਲੋ ਨਾਲ ਬੇਟਾ ਤੇ ਤੂੰ, ਅਸੀਂ ਤਿੰਨ ਮੈਂਬਰਾਂ ਜੀ ਪਰਿਵਾਰ 'ਚ, ਵੀ ਤੁਸੀਂ ਵੀ ਚੱਲੋ। ਮੈਂ ਕਿਹਾ ਜੀ ਨਹੀਂ, ਵੀ ਤੁਸੀਂ ਐਂ ਕਰੋ, ਪਹਿਲਾਂ ਤੁਸੀਂ ਆਪਦੇ ਬਾਬੇ ਨੂੰ ਕਹਿ ਕੇ ਨਾ ਆਪਣੇ ਜਿਹੜੇ ਘਰੇ ਇੱਕ ਤਾਂ ਸੱਪ ਆਉਂਦੇ ਨੇ ਜੀ, ਇਹ ਆਪਣੇ ਹਟ ਜਾਣ ਆਉਣੇ। ਇੱਕ ਜੀ ਸਾਨੂੰ ਪੁਲਿਸ ਦਾ ਚੱਕਰ ਬਹੁਤ ਜ਼ਿਆਦਾ ਪੈਂਦਾ ਸੀ, ਗੱਲ ਕਿਸੇ ਦੀ ਹੁੰਦੀ, ਬਾਤ ਕਿਸੇ ਦੀ ਹੁੰਦੀ ਜੀ। ਸਾਡੇ ਘਰੇ ਪੁਲਿਸ ਸਵੇਰ ਨੂੰ ਜੀ ਸਾਨੂੰ ਚਾਹ ਨਹੀਂ ਕਰਨ ਦਿੰਦੇ ਜੀ, ਕਈ ਵਾਰੀ ਤਾਂ ਅਸੀਂ ਸੁੱਤੇ ਪਿਆਂ ਤੋਂ ਜੀ ਸਾਡੇ ਭਗਤ ਜੀ ਨੂੰ ਪੁਲਿਸ ਬਿਠਾ ਕੇ ਲੈ ਜਾਂਦੀ ਤੀ, ਜਦ ਕਿ ਸਭ ਨੂੰ ਪਤਾ ਸੀ ਵੀ ਨਾਲੇ ਸਾਡਾ ਕੋਈ ਕਸੂਰ ਨਹੀਂ ਹੁੰਦਾ ਤੀ ਜੀ। ਚਲੋ ਜੀ ਭਗਤ ਜੀ ਕਹਿੰਦੇ ਵੀ ਠੀਕ ਹੈ, ਚਲੋ ਮੈਂ ਤਾਂ ਨਾਮ ਲੈਣਾ, ਮੈਂ ਭਗਤੀ ਸ਼ੁਰੂ ਕਰਦਾ, ਬਾਕੀ ਆਪਾਂ ਦੇਖਾਂਗੇ ਉਦੋਂ ਬਾਅਦ। ਚਲੋ ਜੀ ਇਹਨਾਂ ਨੇ ਆਪਦਾ ਨਾਮ ਲਿਆ, ਭਗਤੀ ਸ਼ੁਰੂ ਕੀਤੀ, ਸਾਡੇ ਜੀ ਮੁੜ ਕੇ ਕਦੇ ਘਰੇ ਸੱਪ ਨਹੀਂ ਨਿਕਲਿਆ। ਮੁੜ ਕੇ ਜੀ ਸਾਨੂੰ ਕੋਈ ਪੁਲਿਸ ਦਾ ਕੋਈ ਚੱਕਰ ਨਹੀਂ ਪਿਆ। ਜਿਹੜੇ ਸਾਡੇ ਜੀ ਆਪਦੇ ਰੌਲੇ ਰੱਪਿਆਂ ਦੇ ਕੋਈ ਹੋਤੇ ਜੀ, ਉਹ ਵੀ ਸਾਡੇ ਸਾਰੇ ਨਿਬੜ ਗਏ ਜੀ। ਜਣੋ ਸਾਨੂੰ ਕਦੇ ਕਿਸੇ ਨੇ ਕੋਈ ਪਰੇਸ਼ਾਨੀ ਨਹੀਂ ਜੀ ਹੋਈ ਉਸ ਤੋਂ ਬਾਅਦ। ਚਲੋ ਜੀ ਉਹ ਮੈਂ ਤੇ ਬੇਟਾ ਅਗਲੀ ਵਾਰੀ ਜੀ ਅਸੀਂ 2 ਮਹੀਨਿਆਂ ਤੋਂ ਬਾਅਦ, ਇਹਨਾਂ ਨੇ 2011 ਚ ਲਿਆ, ਅਸੀਂ ਫਰਵਰੀ 2012 ਚ ਜੀ ਅਸੀਂ ਨਾਮ ਲੈ ਲਿਆ ਜੀ। ਉਸ ਤੋਂ ਬਾਅਦ ਜੀ ਸਾਨੂੰ ਬਹੁਤ ਸਾਰੇ ਲਾਭ ਮਿਲੇ, ਅਸੀਂ ਉਸ ਤੋਂ ਬਾਅਦ ਸਾਨੂੰ ਕੋਈ ਮੁਸ਼ਕਲ ਨਹੀਂ ਜੀ ਆਈ ਕਾਸੇ ਦੀ ਵੀ।
Sant rampal ji maharaj ਜੀ ਤੋਂ ਨਾਮ ਉਪਦੇਸ਼ ਲੈਣ ਤੋਂ ਬਾਅਦ 'ਚੋਂ ਤੁਹਾਨੂੰ ਕੀ ਕੀ ਲਾਭ ਪ੍ਰਾਪਤ ਹੋਏ?
ਸਰ ਜੀ ਸਭ ਤੋਂ ਵੱਡਾ ਲਾਭ ਤਾਂ ਸਾਨੂੰ ਜੀ ਅਧਿਆਤਮਿਕ ਗਿਆਨ ਪਤਾ ਲੱਗਿਆ ਜੀ ਸਾਨੂੰ ਵੀ ਆਪਾਂ ਮੋਕਸ਼ ਪ੍ਰਾਪਤੀ ਹੋਊਗੀ ਜੀ ਆਪਾਂ ਨੂੰ, ਗੁਰੂ ਜੀ ਦੀ ਭਗਤੀ ਕਰਾਂਗੇ ਜੀ। ਦੂਜੇ ਨੰਬਰ 'ਤੇ ਜੀ ਸਾਨੂੰ ਆਰਥਿਕ ਸਾਡੀ ਸਥਿਤੀ ਸੁਧਰ ਗਈ ਬਹੁਤ ਵਧੀਆ ਜੀ ਸਾਡਾ। ਕਿਸੇ ਵੇਲੇ ਜੀ ਅਸੀਂ ਕਦੇ ਐ ਹੁੰਦਾ ਸੀ ਵੀ ਸ਼ਾਮ ਨੂੰ ਇੰਨਾ ਕੱਟ ਹੈ ਜੀ, ਆਪਾਂ ਇਹਦੇ ਵਿੱਚੋਂ ਹੀ ਸਵੇਰ ਨੂੰ ਪਰ ਰੋਟੀ ਬਣਾਉਣੀ ਹੈ।
ਸਾਨੂੰ ਬਹੁਤ ਸਾਰੇ ਲਾਭ ਹੋਏ ਜੀ। ਅਸੀਂ ਬਹੁਤ ਵਧੀਆ ਜੀ, ਸਾਡਾ ਜਾਣੀ ਗੁਜ਼ਾਰਾ ਹੋਣ ਲੱਗ ਗਿਆ। ਮੇਰੇ ਬੇਟੇ ਨੂੰ ਜੀ, ਮੈਂ ਨਾਭੇ ਪੰਡਤ ਦੇ ਜਾਂਦੀ ਹੁੰਦੀ ਸੀ, ਬੇਟੇ ਨੂੰ ਉਹਨਾਂ ਨੇ ਕਿਹਾ, ਪੰਡਤ ਕਹਿੰਦਾ ਵੀ ਜੀ ਇਹ ਪੜ੍ਹਾਈ ਨਹੀਂ ਕਰਦਾ ਜੀ, ਬਿਲਕੁਲ ਨਹੀਂ ਇਹ ਪੜ੍ਹਦਾ, ਵੀ ਪੜ੍ਹੂਗਾ ਤਾਂ ਇਹ 2-4 ਕਲਾਸਾਂ ਮਸਾਂ ਪੜ੍ਹੂਗਾ। ਚਲੋ ਜੀ, ਮੈਂ ਕਹਿੰਦੀ ਹੁੰਦੀ ਵੀ ਜੇ ਬੇਟੇ ਨੇ ਨਾ ਪੜ੍ਹਾਈ ਕੀਤੀ ਜੀ, ਕੁਛ ਪੱਲੇ ਵੀ ਹੈ ਨਹੀਂ ਆਪਣੇ, ਵੀ ਕੀ ਬਣੂਗਾ ਸਾਡਾ। ਚਲੋ ਜੀ, ਜਦੋਂ ਜੀ sant rampal ji maharaj ਦੀ ਸ਼ਰਨ 'ਚ ਗਏ ਜੀ, ਬੇਟਾ ਜੀ ਉਦੋਂ ਪਹਿਲਾਂ ਜੀ ਬੇਟਾ ਬੈਗ ਵੀ ਘਰੇ ਨਹੀਂ ਲੈ ਕੇ ਆਉਂਦਾ ਤੀ ਜੀ, ਪੜ੍ਹ ਕੇ ਬਸ ਉੱਥੇ ਹੀ ਬੈਗ ਰੱਖ ਕੇ ਆਉਂਦਾ ਸੀ ਸਕੂਲ 'ਚ। ਮੈਂ ਕਹਿੰਦੀ ਹੁੰਦੀ ਬੇਟੇ ਸਕੂਲ ਵੀ ਬੈਗ ਤਾਂ ਤੂੰ ਘਰੇ ਲੈ ਆਇਆ ਕਰ, ਸਾਰੇ ਬੱਚੇ ਘਰੇ ਕੰਮ ਕਰਦੇ ਨੇ, ਪੜ੍ਹਾਈ ਕਰਦੇ ਨੇ। ਕਹਿੰਦਾ ਮੰਮੀ ਮੈਂ ਤਾਂ ਉੱਥੇ ਹੀ ਕਰਕੇ ਰੱਖਿਆ ਆਉਣਾ, ਘਰੇ ਨਹੀਂ ਜੀ ਲਿਆਉਂਦਾ ਤੀ ਬੈਗ। ਜਦੋਂ ਜੀ ਅਸੀਂ ਗੁਰੂ ਜੀ ਦੇ ਸ਼ਰਨ 'ਚ ਆਏ, ਉਸ ਤੋਂ ਬਾਅਦ ਬੇਟੇ ਨੇ 10ਵੀਂ ਕਰੀ, 11ਵੀਂ, 12ਵੀਂ ਕਮਰਸ ਨਾਲ ਜੀ 12ਵੀਂ ਕੀਤੀ, ਫਿਰ ਇਹਨੇ BCom ਕੀਤੀ ਜੀ, ਫਿਰ ਇਹਨੇ MBA ਕੀਤੀ, ਡਿਪਲੋਮਾ ਕੀਤਾ ਜੀ। ਅੱਜ ਬੇਟਾ ਬੈਂਕ 'ਚ ਨੌਕਰੀ ਕਰ ਰਿਹਾ ਜੀ, ਉਹ ਪਰਮਾਤਮਾ ਦੀ ਦਇਆ ਨਾਲ ਜੀ ਇਹ ਲਾਭ ਹੋਇਆ ਜੀ ਸਾਨੂੰ। ਦੂਜੇ ਨੰਬਰ 'ਤੇ ਜੀ ਅਸੀਂ ਗੱਡੀ ਲਈ ਹੋਈ ਤੀ ਜੀ, ਟਰੱਕ ਵੱਡਾ, ਡਰਾਈਵਰ ਨੇ ਜੀ ਜੈਪੁਰ ਜਾ ਕੇ ਚਲਾਨ ਕਰਵਾਤਾ ਉਹਦਾ। ਸਾਡੇ ਕੋਲੇ ਕੁਛ ਨਹੀਂ ਤੀ ਐਡਾ ਵੀ ਅਸੀਂ ਕੋਈ ਪੈਸੇ ਭਰ ਕੇ ਲੈ ਆਈਏ। ਸਾਡੇ ਕੋਲੇ ਤੂੜੀ ਵਾਲੀ ਮਸ਼ੀਨ ਜੀ, ਅਸੀਂ ਉਹ ਵੇਚ ਕੇ ਨਵੀਂ ਮਸ਼ੀਨ 'ਚ ਅਸੀਂ 50,000 'ਚ ਵੇਚ ਕੇ ਉਹ ਭਰ ਕੇ ਜੀ ਗੱਡੀ ਛੁਡਵਾ ਲਈ। ਚਲੋ ਜੀ, ਗੱਡੀ ਛੁਡਵਾਉਣ ਤੋਂ ਬਾਅਦ ਸਾਨੂੰ ਐਂ ਤੀ ਵੀ ਚਲੋ ਮੂਹਰੇ ਅਪ੍ਰੈਲ ਮਹੀਨੇ 'ਚ ਆਪਾਂ ਦੁਬਾਰਾ ਲੈ ਲਾਂਗੇ ਜੀ ਮਸ਼ੀਨ, ਪਰ ਨਹੀਂ ਲਈ ਗਈ ਹੋਈ ਜੀ। ਚਲੋ ਜੀ, ਅਸੀਂ ਮੇਰਾ ਭਰਾ ਆ ਗਿਆ, ਉਹ ਕਹਿੰਦਾ ਵੀ ਚਲੋ ਮੈਂ ਭਾਈ ਤੁਹਾਡਾ 20,000 ਬਚਾ ਦੂੰਗਾ, ਵੀ ਮੈਂ ਡਰਾਈਵਰੀ ਕਰੂੰਗਾ, ਵੀ ਤੁਸੀਂ ਲੈ ਲਓ, ਫਿਰ ਤੁਰ ਕੇ ਕੋਈ ਉਧਾਰ ਸੁਧਾਰ ਲੈ ਲੈਂਦੇ ਆਪਾਂ। ਚਲੋ ਜੀ, ਜਦੋਂ ਗਏ ਸਾਰੇ ਫਿਰਦੇ ਰਹੇ ਜੀ, ਭਗਤ ਜੀ ਤੇ ਮੇਰਾ ਭਰਾ, ਵੀ ਕਿਤੋਂ ਮਿਲ ਜੇ ਮਸ਼ੀਨ। ਨਾ ਜੀ, ਕਿਸੇ ਨੇ ਉਧਾਰ ਨੂੰ ਕਿਸੇ ਨੇ ਹਾਂ ਨਹੀਂ ਕਰੀ ਵੀ ਨਾ ਜੀ ਨਗਦ ਲੈਣੀ ਆ ਤਾਂ ਲੈ ਲਓ, ਉਧਾਰ ਨਹੀਂ ਮਿਲਦੀ। ਚਲੋ ਜੀ, 3-4 ਦਿਨ ਫਿਰਦੇ ਰਹੇ। ਅਖੀਰ ਨੂੰ ਮੇਰਾ ਭਰਾ ਕਹਿੰਦਾ ਵੀ ਭਾਈ ਹੁਣ ਤਾਂ ਮਸ਼ੀਨਾਂ ਵੀ ਜਾਣ ਲੱਗ ਗਈਆਂ ਬਾਹਰ, ਵੀ ਹੁਣ ਤੁਸੀਂ ਲੈ ਕੇ ਵੀ ਕੀ ਕਰੋਗੇ, ਵੀ ਹੁਣ ਜਾ ਰਹੀਆਂ ਨੇ ਮਸ਼ੀਨਾਂ ਤਾਂ। ਮੈਂ ਕਿਹਾ ਜੀ ਠੀਕ ਆ ਵੀਰੇ, ਮੈਂ ਕਿਹਾ ਚੱਲ ਕੋਈ ਨਾ, ਵੀ ਤੂੰ ਜਾ ਪਿੰਡ ਨੂੰ, ਤੂੰ ਵੀ ਕਿੰਨੇ ਦਿਨਾਂ ਦਾ ਬੈਠਾ। ਚਲੋ ਜੀ, ਉਹ ਕਹਿੰਦਾ ਵੀ ਠੀਕ ਆ। ਮੈਂ ਕਿਹਾ ਜੀ ਮੈਂ ਚਾਹ ਬਣਾਉਣੀ ਆ ਵੀਰੇ, ਰੋਟੀ ਖਾ ਲਈ? ਮੈਂ ਕਿਹਾ ਚੱਲ ਚਾਹ ਬਣਾਉਣੀ, ਚਾਹ ਪੀ ਕੇ ਜਾਇਓ। ਉਹ ਜੀ ਮੇਰੇ ਬੇਟੇ ਨੂੰ ਲੱਗ ਗਿਆ ਕਹਿਣ, ਕਹਿੰਦਾ ਨੋਨੇ, ਕਹਿੰਦਾ ਐਂ ਕਰ, ਕਹਿੰਦਾ ਤੁਸੀਂ ਤੁਹਾਡੇ ਬਾਬੇ ਨੂੰ ਹੀ ਪਰਤਿਆ ਲਓ, ਤੁਹਾਡਾ ਤੁਸੀਂ ਕਹਿੰਦੇ ਹੋ ਸਾਡੇ ਬਾਬੇ 'ਚ ਇੰਨੀ ਸ਼ਕਤੀ ਹੈ, ਤੁਸੀਂ ਉਹਨੂੰ ਪਰਤਿਆ ਲਓ। ਚਲੋ ਜੀ, ਬੇਟਾ ਚੁੱਪ ਕਰ ਗਿਆ। ਮੈਂ ਉਹਨੂੰ ਇਸ਼ਾਰਾ ਕੀਤਾ ਵੀ ਤੂੰ ਬੋਲੀ ਨਾ ਕੁਛ ਵੀ। ਚਲੋ ਜੀ, ਉਹਨੇ ਪ੍ਰਣਾਮ ਕੀਤਾ, ਜੋਤ ਲਾਈ ਗੁਰੂ ਜੀ ਨੂੰ, ਪ੍ਰਾਰਥਨਾ ਕੀਤੀ, ਪਰਮਾਤਮਾ ਵੀ ਤੂੰ ਹੀ ਆ ਸਾਡਾ ਤਾਂ ਜੀ। ਚਲੋ ਜੀ, ਹਲੇ ਵੀਰਾ ਜੀ ਮੇਰਾ ਚਾਹ ਪੀ ਰਿਹਾ। ਜਿਹੜੇ ਬੰਦੇ ਤੋਂ ਜੀ ਇੱਕ ਦਿਨ ਪਹਿਲਾਂ ਮਸ਼ੀਨ ਪਤਾ ਕਰਨ ਗਏ ਤੇ ਦੇਖ ਕੇ ਆਏ ਤੇ ਜਿਨ੍ਹਾਂ ਨੇ ਕਿਹਾ ਤੀ ਵੀ ਨਹੀਂ ਜੀ ਮਸ਼ੀਨ ਨਹੀਂ ਅਸੀਂ ਦੇ ਸਕਦੇ, ਵੀ ਸਾਨੂੰ ਕੋਈ ਗਰਜ ਤਾਂ ਹੈ ਨਹੀਂ ਜੀ, ਅਸੀਂ ਤਾਂ ਇੱਕ ਤੀ ਤੂੜੀ ਗੰਨਾ ਲਾਇਆ ਤਾਂ ਕਰਕੇ ਅਸੀਂ ਵੇਚਦੇ ਨਹੀਂ ਹੈਗੇ, ਵੇਚਦੇ ਵੀ ਇਹ ਨਗਦ ਲਿਜਾਣੀ ਆ ਤਾਂ ਲੈ ਜਾਓ, ਵੀ ਉਧਾਰ ਨਹੀਂ। ਚਲੋ ਜੀ, ਦੂਜੇ ਦਿਨ ਜੀ ਜਦੋਂ ਪਰਮਾਤਮਾ ਨੂੰ ਪ੍ਰਾਰਥਨਾ ਲਾਈ ਜੀ, ਤਾਂ ਉਹੀ ਬੰਦੇ ਦਾ ਫੋਨ ਆ ਗਿਆ ਜੀ ਮਿਸਤਰੀ ਕੋਲੇ।
ਵੀ ਅਸੀਂ ਮਸ਼ੀਨ ਵੇਚਣੀ ਆ। ਚਲੋ ਜੀ, ਉਹ ਮਿਸਤਰੀ ਨੇ ਅੱਗੇ ਮੇਰੇ ਭਰਾ ਦੇ ਫੋਨ 'ਤੇ ਜਿਹੜਾ ਨੰਬਰ ਲਿਖਾ ਕੇ ਆਏ ਤੇ ਉਹਨੇ ਫੋਨ ਕੀਤਾ, ਕਹਿੰਦਾ ਬਾਈ ਵੀ ਤੁਸੀਂ ਕੱਲ੍ਹ ਮਸ਼ੀਨ ਦੇਖਣ ਆਏ ਤੇ? ਵੀਰਾ ਕਹਿੰਦਾ ਹਾਂਜੀ ਵੀ ਦੇਖਣ ਆਏ ਤੇ ਅਸੀਂ ਮਸ਼ੀਨ। ਕਹਿੰਦਾ ਵੀ ਵੀਰੇ ਆ ਜਾਓ ਤੁਸੀਂ, ਵੀ ਉਹ ਬੰਦਾ ਆਇਆ ਖੜ੍ਹਾ, ਵੀ ਉਹ ਕਹਿੰਦਾ ਵੀ ਲੈ ਜਾਓ ਜੀ। ਚਲੋ ਜੀ, ਜਦੋਂ ਉਹਨੇ ਇਹ ਗੱਲ ਸੁਣੀ ਜੀ, ਸਾਰੇ ਅਸੀਂ ਖੁਸ਼ ਹੋ ਗਏ। ਮੇਰੇ ਭਰਾ ਨੇ ਬੇਟੇ ਨੂੰ ਗੋਦੀ ਚੱਕ ਲਿਆ, ਕਹਿੰਦਾ ਵੀ ਵਾਹ ਓਏ ਵਾਹ ਓਏ ਪੁੱਤ, ਮੰਨ ਗਏ ਓਏ ਤੇਰੇ ਬਾਬੇ ਨੂੰ, ਮੰਨ ਗਏ ਤੇਰੇ ਬਾਬੇ ਨੂੰ ਜੀ। ਇੰਨੀ ਖੁਸ਼ੀ ਹੋਈ ਜੀ, ਸਾਰੇ ਟੱਬਰ ਨੇ ਇੰਨੀ ਖੁਸ਼ੀ ਮਨਾਈ ਜੀ। ਜਾ ਕੇ ਜੀ ਮਸ਼ੀਨ, ਮਿਸਤਰੀ ਕਹਿੰਦਾ ਵੀ ਤੁਸੀਂ ਇੱਥੇ ਵੀ ਨਾ ਆਓ, ਤੁਸੀਂ ਕੀ ਕਰਨ ਆਉਣਾ, ਤੁਸੀਂ ਆਪਦਾ ਸਮਾਨ ਲੈ ਕੇ ਆਓ ਧੂਰੀ ਤੋਂ ਪਹਿਲਾਂ, ਵੀ ਆਪਦੀ ਰਿਪੇਅਰ ਕਰਕੇ ਮਸ਼ੀਨ ਲੈ ਜਾਓ। ਚਲੋ ਜੀ, 2 ਦਿਨਾਂ ਦੇ ਵਿੱਚ ਵਿੱਚ ਤਿਆਰ ਕਰਕੇ ਸਾਰਾ ਕੁਛ ਹਰਿਆਣੇ 'ਚ ਮਸ਼ੀਨ ਲੈ ਗਏ ਜੀ। ਸਰ ਜੀ, ਤੁਸੀਂ ਸੱਚ ਨਹੀਂ ਮੰਨਣਾ ਜੀ, ਕਿਸੇ ਸਾਲ ਇਹੋ ਜਿਹਾ ਸੀਜ਼ਨ ਨਹੀਂ ਲੱਗਾ ਤੇ ਜੀ, 20 ਸਾਲ ਤੋਂ ਭਗਤ ਜੀ ਸੀਜ਼ਨ ਲਾਉਂਦੇ ਤੇ ਜੀ, ਮਸ਼ੀਨ ਲੈ ਕੇ ਜਾਂਦੇ ਤੇ ਉਸ ਸਾਲ 60-70 ਹਜ਼ਾਰ ਰੁਪਈਆ ਮਸ਼ੀਨ ਦਾ ਸਾਰਾ ਮੁੱਲ ਕੱਢ ਕੇ ਜੀ, ਇੱਕ ਟਰਾਲੀ ਦਾ ਡੱਬਾ ਡੱਬਾ, ਚਲੋ ਪੰਜਾਬੀ ਸਮਝਦੇ ਅਸੀਂ ਡੱਬਾ ਕੀ ਹੁੰਦਾ ਜੀ, ਟਰਾਲੀ ਦਾ ਇੱਕ ਡੱਬਾ ਜੀ ਕਣਕ ਦਾ ਲੈ ਕੇ ਆਏ, ਜਿਹਦੇ ਵਿੱਚੋਂ ਸਾਲ ਭਰ ਅਸੀਂ ਖਾਧੀ ਤੇ ਅਸੀਂ ਡੰਗਰਾਂ ਨੂੰ ਵੀ ਪਾਈ ਆਪਦਿਆਂ ਨੂੰ। ਤੇ ਉਸ ਤੋਂ ਬਾਅਦ ਆ ਕੇ ਮਿਸਤਰੀ ਦੇ ਪੈਸੇ ਦੇਣ ਗਏ ਨਾ, ਜਦੋਂ ਵੀ ਮਿਸਤਰੀ ਨੂੰ ਕਿਹਾ ਵੀ ਅਸੀਂ ਅੰਮ੍ਰਿਤਸਰ ਜਾਣਾ, ਨੂੰ ਫੋਨ ਕੀਤਾ ਵੀ ਭਾਈ ਤੂੰ ਪੈਸੇ ਫੜ ਲੈ ਆਪਦੇ। ਜਾਣੀ ਮਿਸਤਰੀ ਵੀ ਮੂਹਰੋਂ ਹੈਰਾਨ ਹੋ ਗਿਆ, ਕਹਿੰਦਾ ਤੁਸੀਂ ਤਾਂ ਜੀ ਐਂ ਲੈ ਕੇ ਆ ਗਏ ਪੈਸੇ ਜਿਵੇਂ ਕਿਸੇ ਦਰਖਤਾਂ ਤੋਂ ਤੋੜ ਕੇ ਲਿਆਉਂਦੇ ਹੁੰਦੇ ਹੋ। ਸਾਡੇ ਭਗਤ ਜੀ ਕਹਿੰਦੇ ਵੀ ਸਾਡੀ ਬੰਦੀ ਛੋੜ ਦੀ ਜੈ, ਪਰਮਾਤਮਾ ਨੇ ਸਭ ਕੁਛ ਕੀਤਾ ਜੀ, ਇਹ ਅਸੀਂ ਕੁਛ ਨਹੀਂ ਕਰ ਸਕਦੇ। ਸਾਨੂੰ ਜੀ ਇਹ ਲਾਭ ਹੋਏ ਜੀ।
Sant rampal ji maharaj ਜੀ ਦੀ ਸ਼ਰਨ ਦੇ ਵਿੱਚ ਆਉਣ ਤੋਂ ਬਾਅਦ 'ਚ ਤੁਹਾਨੂੰ ਬਹੁਤ ਸਾਰੇ ਲਾਭ ਪ੍ਰਾਪਤ ਹੋਏ, ਤੁਹਾਡੀ ਵਿੱਤੀ ਹਾਲਤ ਵੀ ਸੁਧਰ ਗਈ। ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ ਹੋਰ ਲਾਭ ਪ੍ਰਾਪਤ ਹੋਇਆ?
ਭਗਤ ਜੀ, ਲਾਭ ਤਾਂ ਜੀ ਸਾਨੂੰ ਬਹੁਤ ਹੋਏ, ਜੇ ਆਪਾਂ ਗਿਣੀਏ ਜੀ ਬਹੁਤ ਲੰਬੀ ਹੋ ਜਾਣੀ ਹੈ ਜੀ ਵੀਡੀਓ, ਵੀ ਬਹੁਤ ਸਾਰੇ ਲਾਭ ਹੋਏ ਨੇ ਜੀ ਸਾਨੂੰ। ਸਾਡੇ ਭਗਤ ਜੀ ਬਿਮਾਰ ਤੇ ਜੀ, ਕਦੇ ਪੀਲੀਆ ਹੁੰਦਾ ਤੇ ਜੀ, ਕਦੇ ਬੁਖਾਰ ਹੋ ਜਾਂਦਾ ਤੇ ਜੀ। ਉਹਨਾਂ ਨੇ ਅਸੀਂ ਦਾਖਲ ਕੀਤਾ ਜੀ ਉਹਨਾਂ ਨੂੰ ਲਿਜਾ ਕੇ, ਤਾਂ ਡਾਕਟਰ ਨੇ ਰਿਪੋਰਟਾਂ ਕੀਤੀਆਂ, ਉਹ ਕਹਿੰਦੇ ਜੀ ਵੀ ਇਹਦੇ ਖਾਣ ਵਾਲੀ ਪਾਈਪ 'ਚ ਪੱਥਰੀ ਹੈ ਜੀ। ਚਲੋ ਜੀ, ਡਾਕਟਰ ਕਹਿੰਦਾ ਵੀ ਆਪਰੇਸ਼ਨ ਕਰਾ ਲਓ। ਚਲੋ ਭਗਤ ਜੀ ਕਹਿੰਦੇ ਵੀ ਜ਼ਿਆਦਾ ਕਮਜ਼ੋਰ ਹੋਣ ਕਰਕੇ ਡਾਕਟਰ ਕਹਿੰਦਾ ਚਲੋ ਕੁਝ ਦਿਨ ਵਾਸਤੇ ਮੈਂ ਤੁਹਾਡਾ ਕੰਮ ਸਾਰ ਦਿੰਦਾ, ਵੀ ਚਲੋ ਇਹਨਾਂ ਦੇ ਪਾਈਪ ਪਾ ਦਿੰਦਾ, ਵੀ ਤੁਸੀਂ ਉਹਦੇ ਨਾਲ ਕੰਮ ਚਲਾ ਲਓ ਇੰਨੇ ਜੀ। ਅਲਟਰਾਸਾਊਂਡ ਸਭ ਕੁਛ ਵਗੈਰਾ ਕਰਾ ਕੇ ਉਹ ਕਹਿੰਦੇ ਜੀ ਠੀਕ ਹੈ ਜੀ, ਹੋ ਗਿਆ ਜੀ ਸਾਰਾ ਕੁਛ। ਜਦੋਂ ਅਸੀਂ 3 ਮਹੀਨਿਆਂ ਤੋਂ ਬਾਅਦ ਅਸੀਂ ਸੋਚਿਆ ਵੀ ਚਲੋ ਆਪਰੇਸ਼ਨ ਕਰਵਾ ਦਿੰਦੇ ਹਾਂ ਹੁਣ। ਅਸੀਂ ਜੀ ਬਾਗੇ ਉੱਥੇ ਜਿੱਥੇ ਪਹਿਲਾਂ ਨਾਭੇ ਕਰਵਾਈ ਸੀਗੀ ਜੀ ਅਲਟਰਾਸਾਊਂਡ, ਉੱਥੇ ਹੀ ਕਰਵਾਉਣ ਗਏ ਨਾ। ਮੈਂ ਪੁਰਾਣੀਆਂ ਕੁਦਰਤੀ ਮੈਂ ਪੁਰਾਣੀ ਅਲਟਰਾਸਾਊਂਡ ਚੱਕ ਕੇ ਲਈ ਜੀ ਨਾਲ, ਮੈਂ ਕਿਹਾ ਚਲੋ ਕਈ ਵਾਰੀ ਕੋਈ ਡਾਕਟਰ ਮੰਗ ਲੈਂਦਾ। ਜਦੋਂ ਜੀ ਡਾਕਟਰ ਨੇ ਅਲਟਰਾਸਾਊਂਡ ਕੀਤੀ ਤਾਂ ਡਾਕਟਰ ਇਹਨਾਂ ਨੂੰ ਪੁੱਛਿਆ ਜੀ, ਕਹਿੰਦਾ ਵੀ ਤੂੰ ਆਪਰੇਸ਼ਨ ਕਰਾਤਾ? ਇਹ ਕਹਿੰਦੇ ਜੀ ਨਹੀਂ। ਕਹਿੰਦੇ ਕੋਈ ਦਵਾਈ ਖਾਈ ਆ ਤਾਂ? ਇਹ ਕਹਿੰਦੇ ਜੀ ਨਹੀਂ, ਵੀ ਕੁਛ ਨਹੀਂ ਮੈਂ ਖਾਇਆ। ਕਹਿੰਦੇ ਚੰਗਾ ਤੇਰੀ ਅਲਟਰਾਸਾਊਂਡ ਲੈ ਕੇ ਆਓ ਬਾਹਰੋਂ ਦੂਜੀ। ਚਲੋ ਮੈਨੂੰ ਬਾਹਰੇ ਪੁੱਛਣ ਲੱਗ, ਕਹਿੰਦੇ ਵੀ ਪੁਰਾਣੀ ਅਲਟਰਾਸਾਊਂਡ ਲੈ ਕੇ ਆਈ ਆਂ? ਮੈਂ ਕਿਹਾ ਹਾਂਜੀ ਵੀ ਮੈਂ ਲੈ ਕੇ ਆਈ ਹਾਂ। ਜਦੋਂ ਜੀ ਉਹਨਾਂ ਨੇ ਦੇਖਿਆ, ਉਹ ਜੀ ਇਹਦੇ ਵੱਲ ਦੇਖਣ ਕਦੇ ਅਲਟਰਾਸਾਊਂਡ, ਉਹ ਕਹਿੰਦੇ ਵੀ ਇਹ ਕੀ ਹੋ ਗਿਆ ਜੀ, ਵੀ ਸਾਨੂੰ ਤਾਂ ਲੱਗਦਾ ਵੀ ਤੁਸੀਂ ਆਪਰੇਸ਼ਨ ਕਰਵਾ ਲਿਆ। ਇਹ ਕਹਿੰਦੇ ਜੀ ਨਹੀਂ, ਵੀ ਮੈਂ ਕੋਈ ਆਪਰੇਸ਼ਨ ਨਹੀਂ ਕਰਾਇਆ ਜੀ। ਅੱਜ ਸਾਡੇ ਭਗਤ ਜੀ ਬਿਲਕੁਲ ਠੀਕ ਠਾਕ ਨੇ ਜੀ, ਕੋਈ ਦਵਾਈ ਨਹੀਂ ਖਾਧੀ। ਪਰਮਾਤਮਾ ਨੂੰ ਪ੍ਰਾਰਥਨਾ ਲਾਉਂਦੇ ਹਾਂ ਜੀ, ਭਗਤੀ ਕਰਦੇ ਹਾਂ ਜੀ ਪਰਮਾਤਮਾ ਦੀ ਜੋ ਦਿੱਤੀ ਹੋਈ ਆ।
ਠੀਕ ਠਾਕ ਨੇ ਜੀ ਅੱਜ।
ਜਿਸ ਤਰ੍ਹਾਂ ਤੁਹਾਨੂੰ ਬਹੁਤ ਸਾਰੇ ਲਾਭ sant rampal ji maharaj ਜੀ ਦੀ ਸ਼ਰਨ ਦੇ ਵਿੱਚ ਆਉਣ ਤੋਂ ਬਾਅਦ ਚੋਂ ਪ੍ਰਾਪਤ ਹੋਏ, ਤੁਸੀਂ ਭਗਤ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਰ ਜੀ, ਭਗਤ ਸਮਾਜ ਨੂੰ ਸੰਦੇਸ਼ ਤਾਂ ਜੀ ਕੀ, ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਾਰਥਨਾ ਹੀ ਕਰਦੇ ਹਾਂ ਜੀ ਵੀ ਜੀ ਇਹਨਾਂ ਕੁਛ ਨਹੀਂ ਜੀ, ਇਹਨਾਂ ਚੀਜ਼ਾਂ 'ਚ ਭੂਤਾਂ ਪ੍ਰੇਤਾਂ ਦੇ ਚੱਕਰਾਂ 'ਚ ਅਸੀਂ ਬਹੁਤ ਫਿਰ ਕੇ ਦੇਖ ਲਿਆ ਜੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਮਿਲਿਆ ਸਾਨੂੰ ਕੱਖ ਨਹੀਂ ਜੀ ਉੱਧਰੋਂ, ਸਮਾਂ ਸਾਰਾ ਆਪਦਾ ਖਰਾਬ ਕਰ ਲਿਆ ਜੀ ਕੰਮ। Sant rampal ji maharaj ਦੀ ਸ਼ਰਨ 'ਚ ਆਓ, ਆਪਦਾ ਕਲਿਆਣ ਕਰਾਓ ਜੀ। ਬਹੁਤ ਸਾਰੇ ਗਿਣਤੀ ਨਹੀਂ ਭਗਤ ਜੀ ਵੀ ਕਿੰਨੇ ਹੀ ਲਾਭ ਹੋਣਗੇ, ਕੋਈ ਗਿਣਤੀ ਨਹੀਂ ਜੀ ਕਰ ਸਕਦੇ, ਬਹੁਤ ਜ਼ਿਆਦਾ ਲਾਭ ਹੋਏ ਨੇ। ਇਹ ਗੁੱਗੇ ਦੀ ਸੇਵਾ ਸਾਤੋਂ ਵੱਧ ਤਾਂ ਜੀ ਕੋਈ ਨਹੀਂ ਕਰਦਾ ਤੀ, ਅਸੀਂ ਤਾਂ ਇੰਨੀ ਸੇਵਾ ਕੀਤੀ ਹੈ ਜੀ, ਸਾਨੂੰ ਤਾਂ ਇੱਥੋਂ ਤੱਕ ਵੀ ਕਹਿ ਰੱਖਿਆ ਤੀ ਵੀ ਤੁਸੀਂ ਆਹ ਗੁੱਗੇ ਦੀ ਸਟੀ ਚੱਕ ਕੇ ਨਾ ਜੀ ਤੁਹਾਨੂੰ ਸੇਵਾ ਕਰਨੀ ਪੈਣੀ ਹੈ ਜੇ ਤੁਸੀਂ ਰੋਟੀ ਖਾਂਦੇ ਰਹਿਣਾ। ਅਸੀਂ ਇਹ ਸੋਚਦੇ ਹੁੰਦੇ ਵੀ ਸਾਨੂੰ ਲੋਕ ਕੀ ਕਹਿਣਗੇ ਵੀ ਸਾਰੀ ਜ਼ਮੀਨ ਵੇਚ ਕੇ ਖਾ ਕੇ ਹੁਣ ਇਹ ਗੁੱਗੇ ਦੀ ਸਟੀ ਚੱਕ ਕੇ ਮੰਗਦੇ ਖਾਂਦੇ ਫਿਰਦੇ ਨੇ ਜੀ। ਕੁਛ ਨਹੀਂ ਜੀ ਇਹਨਾਂ ਪਾਸੇ, ਇਹਨਾਂ ਕੋਲੇ ਕੁਛ ਨਹੀਂ ਜੀ, ਕੁਛ ਨਹੀਂ ਦੇ ਸਕਦੇ ਜੀ ਆਪਾਂ ਨੂੰ, ਸਿਰਫ ਪਰਮਾਤਮਾ ਦੀ ਸ਼ਰਨ ਤੋਂ ਬਿਨਾਂ ਆਪਾਂ ਨੂੰ ਕੁਛ ਨਹੀਂ ਮਿਲ ਸਕਦਾ ਭਗਤ ਜੀ।
ਧੰਨਵਾਦ ਜੀ।
ਸਤਿ ਸਾਹਿਬ ਜੀ।